ਅਸੀਂ ਕੰਪਲੇਂਟ ਕਰਦੇ ਉਹਦੇ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ ਉਹ ਇਲੈਕਸ਼ਨ ਕਮਿਸ਼ਨ ਦੇਖੇ ਅੱਜ ਲੋਕਾਂ ਦੀ ਕਚਹਿਰੀ ਚ ਹੈ ਲੋਕ ਉਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ ਉਹ ਤੋਂ ਜਵਾਬ ਦੇਣਗੇ ਅੱਜ ਜੇਕਰ ਕਿਸੇ ਤੇ ਕੋਈ ਤੁਹਾਡਾ ਤੁਸੀਂ ਬਾਰ-ਬਾਰ ਕਹ ਰਹੇ ਸੀਗੇ ਕਿ ਪੋਲਿੰਗ ਬੂਥ 'ਤੇ ਵੀ ਤੱਕੇਸ਼ਾਈ ਹੋ ਸਕਦੀ ਹੈ ਜੇ ਹੋਏਗੀ ਅਸੀਂ ਖੜੇ ਆ ਕੇ ਇਸ ਤਰੀਕੇ ਦੇ ਨਾਲ ਤੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ ਤੱਕੇ ਦਾ ਜਵਾਬ ਹਲੋ ਬਿਲਕੁਲ ਦਿੱਤਾ ਜਾਏਗਾ ਤੱਕਾ ਤੱਕਾ ਨਹੀਂ ਬਿਲਕੁਲ ਸੈਂਡ ਕੀਤਾ ਜਾਏ ਯਾਰ ਨਾਲ ਜਿੱਥੇ ਜਿੱਥੇ ਤੱਕਾ ਹੋਏਗਾ ਜਿਸ ਤਰੀਕੇ ਦਾ ਤੱਕਾ ਹੋਏਗਾ ਉਸ ਤਰੀਕੇ ਦਾ ਹੀ ਜਵਾਬ ਆਏਗਾ ਅੱਛਾ ਇਹ ਇਲੈਕਸ਼ਨ ਕਿੰਨੀ ਟਫ ਰਹੀਏ ਅਗਰ ਜ਼ਿਕਰ ਕਰਿਆ ਜਾਵੇ ਹੁੰਦਾ ਇਲੈਕਸ਼ਨ ਸਾਰੇ ਟਫੀ ਹੁੰਦੇ ਨੇ ਜਿਮਣੀ ਚੌਂ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ ਬਹੁਤ ਜ਼ੋਰ ਰਹਿੰਦਾ ਹੈ ਸਰਕਾਰ ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ ਸਾਨੂੰ ਵੋਟ ਮੰਗਣ ਦੀ ਜ਼ਰੂਰਤ ਨਹੀਂ ਪੈਗੀ ਤੇ ਹੁਣ ਵੋਟ ਮੰਗਣ ਦੀ ਜਗਾ ਖੋਣ ਲੱਗੇ ਹੋਏ ਐ ਐਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀ ਆਪਨਾ ਹੈ ਕੰਮ ਕੋਈ ਕੀਤਾ ਨਹੀਂ ਇਸ ਕਰਕੇ ਲੋਗਾ ਤੋਂ ਵੋਟ ਖੋਇ ਕੋਈ ਜਾ ਰਹੀ ਹੈ ਇਲੈਕਸ਼ਨ ਜਿੱਤੇ ਨਹੀਂ ਜਾ ਰਹੇ ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ ਲੁੱਟੇ ਨਹੀਂ ਜਾਣਗੇ ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ ਤੇ ਵੈਲਟ ਮਸ਼ੀਨ ਚ ਜਵਾਬ ਦੇਣਾ ਅਸ਼ੀਬ ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫਰਤਾ ਕਰਿਆ ਸਲਕੇ ਤੋਂ ਅੱਜ ਆਸਾਂ ਉਮੀਦਾਂ ਕਿੰਨੀਆਂ ਨੇ ਉਹ ਵੀ ਬਾਈਪੋਲਰ ਇਲੈਕਸ਼ਨ ਹੈ ਕਿਉਂਕਿ ਇਹ ਸੋ ਸੈਮੀਫਾਈਨਲ ਹੈ ਕਿ ਇਹ ਸੈਮੀਫਾਈਨਲ ਹੈ ਕੀ ਹੈ ਤੁਸੀਂ ਜਾਣੋ ਇਹ ਇਲੈਕਸ਼ਨ ਹੈ ਇਹ じゃ ਇਲੈਕਸ਼ਨ ਹੈ ਇਹ ਰੈਫਰੈਂਡਮ ਹੈ ਸਰਕਾਰ ਦੀ ਗੁਜ਼ਾਰ ਕਾਰਗੁਜ਼ਾਰੀ ਦੇ ਉੱਤੇ ਅੱਜ ਲੋਕ ਆਪਣਾ ਫੈਸਲਾ ਦੇਣਗੇ